ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਅੱਜ ਹਿੰਮਤਪੁਰੇ ਜਿਹੜਾ ਆਪਣਾ ਇੱਕ ਲੋੜਵੰਦ ਪਰਿਵਾਰ ਆ ਤਰਸੀਮ ਸਿੰਘ ਜਿਹਦਾ ਕਿ ਕੱਲ ਮੀਂਹ ਪੈਣ ਦੇ ਨਾਲ ਛੱਤ ਡਿੱਗ ਪਈ ਆ ਤੇ ਆ ਕਮਰੇ ਦੀ ਛੱਤ ਡਿੱਗੀ ਆ ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਆ ਦੇਖੋ ਆ ਕਮਰੇ ਦੀ ਜਿਹੜੀ ਛੱਤ ਇੱਥੋਂ ਡਿੱਗੀ ਆ ਇੱਥੇ ਸਾਰਾ ਸਮਾਨ ਪਿਆ ਸੀ ਪੇਟੀ ਬੈੱਡ ਤੇ ਆਪਣੇ ਭਾਂਡੇ ਠਿੰਡੇ ਜਾਂ ਗੈਸ ਚੁੱਲਾ ਪਿਆ ਸੀਗਾ ਤੇ ਇਹ ਟੁੱਟ ਕੇ ਡਿੱਗੀ ਆ ਤੇ ਮਾਤਾ ਬਾਹਰ ਸੀ ਉਹ ਬਚਾਅ ਹੋ ਗਿਆ ਤੇ ਪ੍ਰਮਾਤਮਾ ਦੀ ਮਿਹਰ ਆ ਚੱਲ ਆ ਜਿਹੜਾ ਨੁਕਸਾਨ ਆ ਦੇਖੋ ਜੀ ਜਿਹੜਾ ਆ ਸਮਾਨ ਉਹ ਕਮਰੇ ਦੇ ਵਿੱਚ ਪਿਆ ਸੀ ਜਿਵੇਂ ਭਾਂਡੇ ਢਿੰਡੇ ਸਾਰੇ ਤੇ ਆ ਗੈਸ ਚੁੱਲਾ ਸੀ ਇਹ ਵੀ ਸਾਰਾ ਟੁੱਟ ਕੇ ਚਿਬਾ ਹੋ ਗਿਆ ਤੇ ਇਹਦੀ ਰੋਟੀ ਪਾਣੀ ਜਿਹੜਾ ਬਣਾਉਂਦੇ ਸੀ ਤੇ ਆ ਮਿੱਟੀ ਹੜੇ ਵੀ ਸਿਲੰਡਰ ਨੂੰ ਲੱਗੀ ਪਈ ਐ ਥੱਲੇ ਸੀਗਾ ਅੰਦਰ ਤੇ ਆ ਜਿਹੜਾ ਚੁੱਲਾ ਸਾਰਾ ਟੁੱਟ ਕੇ ਖਰਾਬ ਹੋ ਚੁੱਕਿਆ ਤੇ ਆ ਜਿਹੜੀ ਫਰਿੱਜ ਸੀ ਅੰਦਰ ਬਈ ਇਹ ਵੀ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਇਹ ਸਾਰੀ ਟੋਟੇ ਖਰਾਬ ਹੋ ਚੁੱਕੀ। ਇਹ માતા ਵੀ ਇੱਕ ਟੀਨ ਦੇ ਪਾਏ ਹੋਏ ਛੱਤ ਥੱਲੇ ਬੈਠੀ ਆ ਤੇ ਆਹ ਜਿਹੜੀ ਪੇਟੀ ਸੀ ਉਹ ਕਮਰੇ ਦੇ ਅੰਦਰ ਸੀਗੀ ਤੇ ਹੁਣ ਦੇਖੋ ਪਰਿਵਾਰ ਜਿਹੜਾ ਇਹ ਆਪਣਾ ਇੱਕ ਤੰਬੂ ਪਾ ਕੇ ਜਿਹੜਾ ਬਾਹਰ ਬੈਠ ਰਿਹਾ ਦੇਖੋ ਸਾਰਾ ਪਰਿਵਾਰ ਇਹਦੇ ਵਿੱਚ ਜਿਹੜੀ માતા ਵੀ ਛੱਤ ਡਿੱਗੀ ਆ ਕੱਲ ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ માતા ਜੀ ਕੱਲ ਦਵਾਈ ਲੈਣ ਗਏ ਵੇ ਸੀਗੇ। માતા ਜੀ ਸასი ਕਾਲ ਮਾਤਾ ਜੀ ਕੱਲ ਜਦੋਂ ਤੁਹਾਡੀ ਛੱਤ ਡਿੱਗੀ ਵੀ ਹੈ ਡਿੱਗੀ ਸੀ ਉਦੋਂ ਕਿੱਥੇ ਸੀ ਤੁਸੀਂ ਦਵਾਈ ਲੈਣ ਗਏ ਸੀ ਹਾਂ ਜਦੋਂ ਮੈਂ ਆਇਆ ਤੁਹਾਨੂੰ ਡੱਟ ਅੱਛਾ ਤੇ ਬਾਅਦ ਚ ਡਿੱਗੇ ਤੁਹਾਡੇ ਨਾ ਉਹ ਡਿੱਗੀ ਜਿਹੜੀ ਮੈਂ ਕਰਿਆ ਬੜੀ ਵੱਸ ਅੱਛਾ ਹਾਂ ਠੀਕ ਹੈ ਕੁਝ ਨਹੀਂ ਬਚਾਦੀ ਮੇਰਾ ਤੇ ਸਮਾਨ ਕਿੰਨਾ ਕੁ ਸੀ ਉਹ ਚ ਪੱਟ ਸਮਾਨ ਸਾਰਾ ਟੁੱਟ ਗਿਆ ਟਿੱਕ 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 ਗੈਂਦ ਗੁੱਦੀ ਵੀ ਟੱਟ ਕੇ ਪੰਡੇ ਟੱਟ ਕੇ ਬਰੇਟ ਟੱਟ ਗਿਆ ਸਾਰਾ ਕੁਝ ਟੁੱਟ ਗਿਆ ਨਾ ਮਾਤਾ ਜੀ ਹੋਰ ਇੱਕ ਹੋਇਆ ਤਾਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮਾਤਾ ਜੀ ਆਪਾਂ ਆਪਣਾ ਘਰ ਆ ਪਾ ਲੈਣਾ ਹੱਥੋਂ ਬੇਨਤੀ ਕਰ ਠੀਕ ਆ ਹਾਂ ਮੈਂ ਕਰਨ ਯੋਗ ਨਹੀਂ ਜੀ ਮੇਰਾ ਬੱਚਾ ਵੀ ਬਿਮਾਰ ਰਹਿਣ ਤਾਂ ਨਹੀਂ ਵਿਚੋ ਕਰ ਠੀਕ ਹੈ ਹਾਂ ਜੀ ਮੈਂ ਤਾਂ ਆਪਾਂ ਮਾਰ ਨਹੀਂ ਜੀ ਮੇਰੇ ਦਾਨੀ ਹੱਥੋਂ ਨਹੀਂ ਕਿ ਬੇਨਤੀ ਤੇ ਦਾਨੀ ਸੱਜਣਾ ਨੂੰ ਵੀ ਆਪਾਂ ਬੇਨਤੀ ਕਰਦੇ ਜੇ ਥੋੜਾ ਹੈਲਪਫੁਲ ਇਹ ਪਰਿਵਾਰ ਦੀ ਤੁਸੀਂ ਮਦਦ ਕਰਨੀ ਚਾਹੋਗੇ ਤਾਂ ਸਿੱਧਾ ਆਪਣਾ ਸੈਦੋ ਵਾਲਾ ਜਿਹੜਾ ਪੱਕਾ ਰਾਗਾ ਉਹ ਤੀਨਾਂ ਦਾ ਘਰਾ ਤਰਸੀਮ ਸਿੰਘ ਪਾਈ ਦਾ ਨਾਮ ਆ ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ ਤੇ ਤੁਸੀਂ ਘਰ ਆ ਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ ਜੇ ਕੋਈ ਰਾਸ਼ਨ ਪਾਣੀ ਵਗੈਰਾ ਤੁਸੀਂ ਦੇ ਸਕਦੇ ਹੋ ਤਾਂ ਇਹਨਾਂ ਦੇ ਪਰਿਵਾਰ ਨੂੰ ਆ ਕੇ ਦੇ ਸਕਦੇ ਹੋ ਨਾਲੇ ਘਰ ਦੇ ਆ ਕੇ ਤੁਸੀਂ ਹਾਲਾਤ ਵੀ ਦੇ ਸਕਦੇ ਹੋ ਬੱਚੇ ਜਿਹੜੇ ਤੰਬੂ ਦੇ ਵਿੱਚ ਬੈਠੇ ਨੇ ਤੇ ਕਿਉਂਕਿ ਆ ਜਿਹੜੀ ਆਹ ਕਮਰਾ ਇਹ ਵੀ ਇਹਦਾ ਕੁੱਬ ਪੈ ਚੁੱਕਿਆ ਤੇ ਉੱਪਰੋਂ ਝੋਰੀ ਆ ਤੇ ਕਦੋਂ ਵੀ ਡਿੱਗ ਸਕਦੀ ਹੈ ਇੱਕ ਕਮਰਾ ਜਿਹੜਾ ਇਹਨਾਂ ਦਾ ਡਿੱਗ ਚੁੱਕੇ ਅੱਜ ਹਿੰਮਤਪੁਰੇ ਜਿਹੜਾ ਆਪਣਾ ਇੱਕ ਲੋੜਵੰਦ ਪਰਿਵਾਰ ਆ ਤਰਸੀਮ ਸਿੰਘ ਜਿਹਦਾ ਕਿ ਕੱਲ ਮੀਂਹ ਪੈਣ ਦੇ ਨਾਲ ਛੱਤ ਡਿੱਗ ਪਈ ਆ ਤੇ ਅੱਜ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਉਹਦਾ ਕੀ ਆਪਣੇ ਹਾਲਾਤ ਨੇ ਘਰ ਦੇ ਤੇ ਜਿਹੜਾ ਕਿ ਆਹ ਦੇਖ ਲਓ ਬਾਈ ਪੂਰਾ ਪਰਿਵਾਰ ਆ ਤੰਬੂ ਲਾ ਕੇ ਮੀਂਹ ਦੇ ਵਿੱਚ ਬੈੰਦਾ ਹੁਣ ਵੀ ਮੀਂਹ ਪੈ ਰਿਹਾ ਇਸ ਟਾਈਮ ਤੇ ਜਿਹੜਾ ਆਹ ਅੰਦਰ ਇਹ ਤਾਂ ਕਮਰਾ ਪਈਦਾ ਇਹ ਵੀ ਚੋਰ ਆ ਡਿੱਗਨ ਕਿਨਾਰੀ ਆ ਤੇ ਤੁਹਾਨੂੰ ਜਿਹੜਾ ਕਮਰਾ ਡਿੱਗਿਆ ਉਹ ਵੀ ਦਿਖਾਵਾਂਗੇ ਵੀ ਜਿਹੜਾ ਡਿੱਗ ਚੁੱਕਿਆ ਤੇ ਬਾਈ ਨਾ ਕਰਦਿਆਂ ਗੱਲਬਾਤ ਹਾਂਜੀ ਬਾਈ ਤਰਸੇਮ ਸਿੰਘ ਜੀ ਕੱਲ ਤੁਹਾਡਾ ਇੱਕ ਛੱਤ ਡਿੱਗੀ ਆ ਹਾਂ ਬਾਈ ਕੱਲ ਉਹਦਾ ਕੀ ਹਾਲਾਤ ਸੀਗੇ ਉਹਦੇ ਬਹੁਤ ਮੰਦਾ ਹਾਲ ਆ ਜੀ ਸਾਰਾ ਟੁੱਟ ਗਿਆ ਸਮਾਨ ਸੱਤੂ ਮੇਰਾ ਮਾਤਾ ਬਾਹਰ ਗਈ ਵਿਚਰੀ ਉਹ ਬਚ ਗਈ ਕੋਈ ਅੰਦਰ ਨਹੀਂ ਸੀਗੇ ਸਾਰੇ ਪਾਂਡੇ ਪੁੰਡੇ ਫਰਜਾਂ ਫਰਜਾਂ ਪੇਟਾਂ ਪੁੱਟਾਂ ਸਭ ਟੱਟ ਗਏ ਬਈ ਸਾਡੇ ਤੇ ਕੱਲ ਮੀ ਪੈਂਦਾ ਸੀ ਹਾਂ ਹਾਂ ਕਣੀਆਂ ਪੈਂਦੇ ਕਣੀਆਂ ਹਟਕੇ ਦਿਵਾਰੇ ਉਦੋਂ ਡਿੱਗਿਆ ਇੱਕਦਮ ਠੀਕ ਆ ਤੇ ਮਾਤਾ ਉਦੋਂ ਕਿੱਥੇ ਗਈ ਮਾਤਾ ਡਾਕਟਰ ਦੇ ਗਈ ਦਵਾਈ ਲੈਣ ਉਹ ਤੇ ਢਿੱਲੀ ਰਹਿੰਦੀ ਆ ਹਾਂਜੀ ਤੇ ਉਹ ਦਵਾਈ ਲੈਣ ਕਰਕੇ ਬਚ ਗਈ ਨਹੀਂ ਤਾਂ ਮੌਤ ਹੋ ਜਾਣੀ ਸ਼ਰੀਰ ਤੇ ਤੇ ਕੀ ਕੰਮ ਕਰਦੇ ਬਈ ਕੰਮ ਤਾਂ ਮੈਂ ਬਈ ਬਿਮਾਰ ਰਹਿਣਾਗਾ ਵਿਹਲਾ ਘਰੇ ਪਿਆਗਾ ਬਸ ਕੰਮ ਵਾਲਾ ਤਾਂ ਹੈ ਹੀ ਨਹੀਂ ਹੁਣ ਮੇਰਾ ਅ ਸ਼ੂਗਰ ਦੀ ਬਿਮਾਰੀ ਆ ਮੈਨੂੰ ਸ਼ੂਗਰ ਦੀ ਪ੍ਰੋਬਲਮ ਨਾਲ ਜਿਹੜਾ ਬਾਈ ਦਾ ਇੱਕ ਪੈਰ ਖਰਾਬ ਹੋਇਆ ਹੋ ਗਿਆ ਸੀਗਾ ਤੇ ਇਹ ਕਾਫੀ ਟਾਈਮ ਤੋਂ ਬਾਈ ਮੰਜੇ ਤੇ ਹੀ ਪਿਆ ਤੇ ਇਹਦੀ ਜਿਹੜੀ ਮਾਤਾ ਉਹ ਕਮਰੇ ਦੇ ਵਿੱਚ ਬੈਠੀ ਸੀ ਤੇ ਉਸ ਚਲੋ ਦਵਾਈ ਢਿੱਲੀ ਮਾਸੀ ਸੀ ਤੇ ਉਹ ਬਾਹਰ ਜਾਣ ਲੱਗੀ ਤਾਂ ਬਾਹਰ ਜਦੋਂ ਗਈ ਉਹਦੀ ਨਾਲ ਦੀ ਨਾਲ ਜਿਹੜੀ ਛੱਤ ਡਿੱਗ ਪਈ ਤੇ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਦਾ ਬਚਾਅ ਹੋ ਗਿਆ ਤੇ ਬਾਈ ਤੁਸੀਂ ਕੱਲ ਹਨਾ ਮਿਲ ਜੁਲ ਕੇ ਜਿਹੜਾ ਬਾਈ ਦਾ ਜਿਹੜਾ ਸਮਾਨ ਆ ਫਰਿੱਜ ਵਗੈਰਾ ਜਾਂ ਟੁੱਟ ਗਿਆ ਜਾਂ ਛੱਤ ਡਿੱਗੀ ਕੀ ਉਹਦਾ ਤੁਸੀਂ ਬਾਹਰ ਕਢਾਇਆ ਹਾਂ ਮੀਰ ਤੇ ਕਿਹੋ ਜਿਹੇ ਹਾਲਾਤ ਸੀਗੇ ਬਾਈ ਦੇ ਦੇ ਘਰ ਦੇ ਵੀ ਡਿੱਗਣ ਦਾ ਕਾਰਨ ਕੀ ਆ ਕੱਲ کافی ਮੀਂਹ ਪੈ ਰਿਆ ਸੀ ਭਾਈ ਹਾਂਜੀ ਇਹ ਬੱਚੇ ਛੋਟੇ ਗੁੱਡੀ ਅੱਜੀ ਘਰੇ ਜੀ ਇਹ ਰੋਈ ਜਾਂਦੇ ਸੀਗੇ ਸਾਨੂੰ ਆਵਾਜ਼ ਮਾਰੀ ਤੇ ਅਸੀਂ ਕੁਝ ਹੋਰ ਸੀ ਤਰ੍ਹਾਂ ਦੇ ਮੁੰਡੇ ਆ ਵੀ ਕਾਫੀ ਆਨੇ ਸੀ ਹਾਂਜੀ ਤੇ ਉਦੋਂ ਸਮਾਨ ਬਾਹਰ ਕਢਾਇਆ ਨਹੀਂ ਪਾਇਆ ਕਾਫੀ ਬਾਹਰ ਵੀ ਪਿਆ ਉਹ ਫ੍ਰਿਜ ਪਈ ਸਾਰੀ ਹੱਸ ਭਾਂਡੇ ਡਿੱਗ ਰਾ ਜੀ ਬਾਕੀ ਤੁਸੀਂ ਦੇਖ ਹੀ ਲਿਆ ਸਾਰਾ ਕਸਾ ਤੇ ਮਾਂ ਦਾ ਉਹ ਪਈਆ ਚਾਦਰਾਂ ਸੱਦੇ ਵਿਚਾਰੀ ਠੀਕ ਆ ਹਾਂ ਤੇ ਕਮਰਾ ਵੀ ਡਿੱਗ ਗਿਆ ਕੋਕਨਾਂ ਦਾ ਤੇ ਆ ਵੀ ਡਿੱਗਣ ਵਾਲੇ ਆ ਕੰਮ ਕਰ ਵਾਲਾ ਵੀ ਹੈ ਨਹੀਂ ਬਾਈ ਵਿਚਾਰਾ ਬਿਮਾਰ ਹੀ ਰਹਿੰਦਾ ਹੈ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁਸੀਂ ਭਾਈ ਵਿਚਾਰੇ ਦੀ ਹੈਲਪ ਕੀਤੀ ਜਾਏ ਭਾਈ ਇਹਦੀ ਕੰਮ ਕਰ ਵਾਲੇ ਬੱਚੇ ਵੀ ਛੋਟੇ ਛੋਟੇ ਆ ਤਿੰਨ ਚਾਰ ਬੱਚੇ ਆ ਇਹਦੇ ਬਾਪ ਆ ਵੀ ਬਿਮਾਰ ਆ ਆਪ ਵੀ ਬਿਮਾਰ ਆ ਇਹ ਤੇ ਕਾਫੀ ਹੋਰ ਵੀ ਕਰਨੇ ਕਾਫੀ ਸਾਰਿਆਂ ਦੇ ਇਹੀ ਹਾਲ ਆ ਉਹਨਾਂ ਦੇ ਵੀ ਡਿੱਗਣ ਵਾਲੀ ਆ ਸਰਸ ਨੂੰ ਦੇਖਣਾ ਚਾਹੀਦਾ ਤੇ ਦੋਸਤੋ ਜਿਵੇਂ ਆਪਾਂ ਰਾਸ਼ਨ ਪਾਣੀ ਬਾਹਰ ਲੈ ਕੇ ਜਾਂਦੇ ਆ ਉਹਨਾਂ ਨੂੰ ਵੀ ਬਹੁਤ ਜ਼ਰੂਰਤ ਆ ਪਰ ਆਪਾਂ ਨੂੰ ਪਿੰਡ ਪੱਧਰ ਤੇ ਵੀ ਜ਼ਮੀਨੀ ਤੌਰ ਤੇ ਦੇਖਣਾ ਚਾਹੀਦਾ ਵੀ ਪਿੰਡ ਦੇ ਜਿਹੜੇ ਹਾਲਾਤ ਆ ਉਹ ਵੀ ਕਿਉਂਕਿ ਜਾਦਾ ਮੀਂਹ ਮੀਂਹ ਪੈਣ ਕਾਰਨ ਵਿਗੜ ਰਹੇ ਆ ਤੇ ਇਹ ਬਾਈ ਦੇਖੋ ਇਹਨਾਂ ਦੀ ਛੱਤ ਡਿੱਗ ਪਈ ਸੀ ਤੇ ਇੱਕ ਮੀਂਹ ਪੈਣ ਦੌਰਾਨ ਜਿਹੜਾ ਇਹ ਤੰਬੂ ਦੇ ਵਿੱਚ ਜਿਹੜਾ ਪਰਿਵਾਰ ਬੈਠਾ ਤੇ ਮਾਤਾ ਤੁਹਾਨੂੰ ਦਿਖਾਉਂਦੇ ਆ ਮਾਤਾ ਇੱਕ ਜਿਹੜਾ ਇੱਧਰ ਹੋ ਜਾ ਇੱਧਰ ਹੋ ਜਾ ਦਿਖਾ ਤੇ ਇਹ ਬਿਮਾਰ ਰਹਿੰਦੀ ਆ ਇਹ ਗੱਲ ਕਰ ਮਾਤਾ ਕੱਲ ਬਾਹਰ ਦਵਾਈ ਲੈਣ ਗਈ ਸੀ ਤੇ ਇਹ ਮਾਤਾ ਦਾ ਜਿਹੜਾ ਬੱਚਾ ਤੇ ਤੁਸੀਂ ਦੇਖ ਸਕਦੇ ਹੋ ਇੱਕ ਆਪਾਂ ਉਹੀ ਟੈਂਪਰੇਰੀ ਜਿਹੜੀ ਹਾਂ ਆਪਾਂ ਇਹ ਵੀ ਆਪਾਂ ਜੁੱਬੜ ਵੀ ਆਪਾਂ ਭਾਈ ਉਹ ਦੇਖੋ ਸਮਾਨ ਇੱਕ ਟੈਂਪੋਰੀ ਜਿਗਾਰਡ ਕਰਕੇ ਰੱਖਿਆ ਵਾ ਕਿਉਂਕਿ ਸਾਰੇ ਜਿਹੜਾ ਕੱਪੜਾ ਲੀੜਾ ਭਿੱਜ ਗਿਆ ਸੀਗਾ ਆ ਕੰਬਲ ਦੇਖ ਲੋ ਪੂਰੇ ਚਾਦਰ ਸਾਰਾ ਕੁਝ ਭਿੱਜ ਗਿਆ ਸੀ ਜਦੋਂ ਛੱਤ ਹੀ ਡਿੱਗ ਪਈ ਹੈ ਨਾ ਤੇ ਇਹਦੇ ਹਾਲਾਤ ਜਿਹੜੇ ਮਾੜੇ ਨੇ ਤੇ ਆਪਾਂ ਧੰਨਵਾਦ ਕਰਦੇ ਹਾਂ ਆਪਣੇ ਨਾਲ ਦੇ ਜਿਹੜੇ ਵੀਰ ਸੀਗੇ ਬਚ ਗਏ ਉਹ ਛੱਤ ਤੇ ਬਾਕੀ ਵੱਜੀ ਗਈ ਤੇ ਸਮਾਨ ਬਾਹਰ ਕੱਢਿਆ ਗਿਆ ਹਾਂ ਆ ਦੇਖੋ ਜੀ ਜਿਹੜਾ ਆ ਸਮਾਨ ਉਹ ਕਮਰੇ ਦੇ ਵਿੱਚ ਪਿਆ ਸੀ ਜਿਵੇਂ ਭਾਂਡੇ ਟਿੰਡੇ ਸਾਰੇ ਤੇ ਆ ਗੈਸ ਚੁੱਲਾ ਸੀ ਇਹ ਵੀ ਸਾਰਾ ਟੁੱਟ ਕੇ ਚਿੱਬਾ ਹੋ ਗਿਆ ਤੇ ਇਹਦੀ ਰੋਟੀ ਪਾਣੀ ਜਿਹੜਾ ਬਣਾਉਂਦੇ ਸੀ ਤੇ ਆ ਮਿੱਟੀ ਹੜੇ ਵੀ ਸਿਲੰਡਰ ਨੂੰ ਲੱਗੀ ਪਈ ਐ ਥੱਲੇ ਸੀਗਾ ਅੰਦਰ ਤੇ ਆ ਜਿਹੜਾ ਚੁੱਲਾ ਸਾਰਾ ਟੁੱਟ ਕੇ ਖਰਾਬ ਹੋ ਚੁੱਕਿਆ ਤੇ ਮੈਂ ਕਿਹਾ ਜਿਆਦਾ ਮੀਨ ਪੈਣ ਕਾਰਨ ਜਿਹੜਾ ਹੁਣ ਪਾਲਣ ਵਗੈਰਾ ਸੀ ਉਹ ਵੀ ਦਿੱਲਾ ਹੋ ਚੁੱਕਿਆ ਤੇ ਆ ਜਿਹੜੀ ਫਰਿੱਜ ਸੀ ਅੰਦਰ ਬਈ ਇਹ ਵੀ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਇਹ ਸਾਰੀ ਟੁੱਟ ਕੇ ਖਰਾਬ ਹੋ ਚੁੱਕੀ ਜਿਹੜਾ ਕਮਰੇ ਦੀ ਛੱਤ ਡਿੱਗੀ ਆ ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਆ ਦੇਖੋ ਆ ਕਮਰੇ ਦੀ ਜਿਹੜੀ ਛੱਤ ਇਥੋਂ ਡਿੱਗੀ ਆ ਇੱਥੇ ਸਾਰਾ ਸਮਾਨ ਪਿਆ ਸੀ ਪੇਟੀ ਬੈੱਡ ਤੇ ਆਪਣੇ ਭਾਂਡੇ ਢਿੰਡੇ ਜਾਂ ਗੈਸ ਚੁੱਲਾ ਪਿਆ ਸੀਗਾ ਤੇ ਇਹ ਟੁੱਟ ਕੇ ਡਿੱਗੀ ਆ ਤੇ માતા ਬਾਹਰ ਸੀ ਉਹ ਬਚਾਅ ਹੋ ਗਿਆ ਤੇ ਪ੍ਰਮਾਤਮਾ ਦੀ ਮਿਹਰ ਅਚਲ ਆ ਜਿਹੜਾ ਨੁਕਸਾਨ ਹੋਣਾ ਸੀ ਇਹ ਤਾਂ ਚੱਲ ਰਲ ਮਿਲ ਕੇ ਆਪਾਂ ਸਾਰਾ ਇਹਦਾ ਹੱਲ ਕਰ ਲਾਂਗੇ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਇਹ ਪਰਿਵਾਰ ਦੀ ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਵੱਸਦੇ ਆ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ ਤੇ ਕਿਉਂਕਿ ਅੱਜ ਕੱਲ ਜਿਹੜੇ ਪੰਜਾਬ ਦੇ ਹਾਲਾਤ ਆ ਬਹੁਤ ਖਰਾਬ ਹੋ ਚੁੱਕੇ ਆ ਕੱਲ ਨੂੰ ਅਸੀਂ ਜਿਹੜੇ ਮੋਗਾ ਜ਼ਿਲ੍ਹੇ ਦੇ ਆ 25 ਤੋਂ 30 ਜਾਣੇ ਆ ਸੋਸ਼ਲ ਮੀਡੀਆ ਡਿਜੀਟਲ ਕਲੱਬ ਵੱਲੋਂ ਐਸ ਡੀ ਐਮ ਨੂੰ ਜਿਹੜਾ ਮੰਗ ਪੱਤਰ ਦੇਵਾਂਗੇ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਪਰਿਵਾਰ ਨੁਕਸਾਨੇ ਜਾ ਰਹੇ ਆ ਤੇ ਉਹਨਾਂ ਦੀ ਤੁਸੀਂ ਦੇਖ ਰੱਖ ਕਰੋ ਤੇ ਉਹਨਾਂ ਦੀ ਮਦਦ ਕਰੋ ਤਾਂ ਜੋ ਇਹ ਔਖੇ ਟਾਈਮ ਇਹਨਾਂ ਦੀ ਮਦਦ ਹੋ ਸਕੇ ਧੰਨਵਾਦ